ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਨਵੇਂ jathedar ਗਿਆਨੀ ਕੁਲਦੀਪ ਸਿੰਘ gargaj ਦੇ ਵੱਲੋਂ ਹੁਣ ਜੋ ਪਿਛਲੇ ਦਿਨਾਂ ਦੇ ਵਿੱਚ 2 ਦਸੰਬਰ ਤੋਂ ਬਾਅਦ ਜੋ ਸਿੱਖ ਸਿਆਸਤ ਦੇ ਵਿੱਚ ਯਾਨੀ ਕਿ ਸ਼੍ਰੋਮਣੀ akali dal ਦੇ ਵਿੱਚ ਜੋ ਖਿੱਚੋਤਾਣ ਚੱਲ ਰਹੀ ਸੀ, ਜਾਂ ਫਿਰ ਭਾਵੇਂ ਪੰਜ ਮੈਂਬਰੀ ਕਮੇਟੀ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕਰ ਰਹੇ ਹਾਂ, ਤੇ ਦੂਜੇ ਪਾਸੇ sukhbir badal ਵਾਲੇ ਗਰੁੱਪ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਸੰਵਿਧਾਨ ਦੇ ਹਵਾਲੇ ਦੇ ਨਾਲ ਉਹ ਗੱਲ ਕਰ ਰਹੇ ਸੀ ਕਿ ਅਸੀਂ ਉਸ ਮੁਤਾਬਿਕ ਭਰਤੀ ਕਰ ਰਹੇ ਹਾਂ ਤਾਂ ਕਿ ਪਾਰਟੀ ਦੀ ਲੀਡਰਸ਼ਿਪ ਨਾ ਖਤਮ ਹੋ ਜਾਵੇ। ਇਸੇ ਤਰ੍ਹਾਂ akali dal ਦੀ ਸਿਆਸਤ ਦੇ ਵਿੱਚ ਹੁਣ ਇਸ ਨੂੰ ਲੈ ਕੇ ਹੁਣ ਇੱਕ ਵੱਡਾ ਬਿਆਨ jathedar kuldeep singh gargaj ਦਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਸਭ ਤੋਂ ਪਹਿਲਾਂ ਤੁਹਾਨੂੰ ਬਿਆਨ ਦੱਸ ਦਈਏ ਜੋ ਕੁਝ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ akali dal ਦੇ ਸਮੁੱਚੇ ਪੰਥਕ ਜਿਹੜੇ ਗਰੁੱਪ ਨੇ ਉਹਨਾਂ ਨੂੰ ਏਕਤਾ ਦੇ ਵੱਲ ਕਦਮ ਵਧਾਉਣ ਦੀ ਅਪੀਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਤੇ ਤਖਤ ਕੇਸਗੜ੍ਹ ਸਾਹਿਬ ਦੇ ਗਿਆਨੀ ਕੁਲਦੀਪ ਸਿੰਘ gargaj ਨੇ ਕਿਹਾ ਸੀ ਕਿ akali dal ਦਾ ਕੋਈ ਵੀ ਧੜਾ ਇਹ ਦਾਅਵਾ ਨਹੀਂ ਕਰ ਸਕਦਾ ਕਿ ਸਿਰਫ ਉਹ ਅਕਾਲ ਤਖਤ ਸਾਹਿਬ ਨੂੰ ਪੂਰਨ ਤੌਰ ਤੇ ਸਮਰਪਿਤ ਹੈ ਅਤੇ ਕੋਈ ਹੋਰ ਦੂਜਾ ਧੜਾ ਉਹਨਾਂ ਬਰਾਬਰ ਸਮਰਪਿਤ ਨਹੀਂ ਹੈ। ਇੱਥੇ ਸਮਾਗਮ ਦੇ ਦੌਰਾਨ ਇੱਕ ਉਹਨਾਂ ਨੇ ਗੱਲ ਇਹ ਵੀ ਕਹੀ ਸੀ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਫਰਮਾਨ ਅਨੁਸਾਰ akali dal ਦੇ ਸਮੁੱਚੇ ਧੜਿਆਂ ਨੂੰ ਇਕੱਠੇ ਹੋ ਪੰਥਕ ਏਕਤਾ ਦੇ ਵੱਲ ਕਦਮ ਵਧਾਉਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਪੰਜਾਬੀਅਤ ਤੇ ਪੰਥ ਖਿਲਾਫ ਜਾਣ ਬੁੱਝ ਕੇ ਕੁਝ ਲੋਕਾਂ ਦੇ ਵੱਲੋਂ ਜਿਹੜਾ ਗਲਤ ਵਰਤਾਂਤ ਸਿਰਜਿਆ ਜਾ ਰਿਹਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਦੱਖਣੀ ਭਾਰਤ ਤੋਂ ਸ਼ੁਰੂ ਹੋ ਕੇ ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੀ ਮਨਸ਼ਾ ਰੱਖਣ ਵਾਲੇ ਲੋਕ ਪੰਜਾਬ ਦੀਆਂ ਬਰੂਹਾਂ ਤੇ ਆ ਪੁੱਜੇ ਨੇ, ਪਰੰਤੂ ਇਹ ਲੋਕ ਆਪਣੇ ਮਨਸੂਬਿਆਂ ਦੇ ਵਿੱਚ ਕਦੇ ਕਾਮਯਾਬ ਨਹੀਂ ਹੋਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal ਕੁਰਬਾਨੀਆਂ ਤੋਂ ਬਾਅਦ ਹੋਂਦ ਦੇ ਵਿੱਚ ਆਈ ਹੈ ਤੇ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ, ਜਿਸ ਨੂੰ ਲੈ ਕੇ ਹੁਣ ਨਵੀਂ ਹਿਲਜੁਲ ਸ਼ੁਰੂ ਹੋ ਚੁੱਕੀ ਹੈ ਕਿ ਗਿਆਨੀ ਕੁਲਦੀਪ ਸਿੰਘ gargaj ਜਿਹੜੀ ਪੰਥਕ ਏਕਤਾ ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਵੱਖੋ ਵੱਖ ਧਰਾਵਾਂ ਦੇ ਤੌਰ ਦੇ ਉੱਤੇ ਜੇਕਰ ਦੇਖੀ ਜਾਵੇ ਤਾਂ ਪਿਛਲੇ ਜਿਹੜੀ ਧਿਰਾਂ ਨੇ ਵੱਖੋ ਵੱਖ, ਉਹਨਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਆਪੋ ਪਾੜ ਹੋਈ ਪਈਆਂ ਨੇ, ਵੱਖਰੀਆਂ ਪਾਰਟੀਆਂ ਬਣ ਚੁੱਕੀਆਂ ਨੇ, ਕੀ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠੇ ਹੋਣ ਦੇ ਲਈ ਇਹ ਯਤਨ ਕਰਨਗੇ? ਜੇ ਯਤਨ ਤਾਂ ਕੀਤੇ ਜਾ ਰਹੇ ਨੇ ਪਰ ਸਫਲ ਹੋਣਗੇ ਉਹਦੇ ਵਿੱਚ, ਇਹ ਵੱਡਾ ਸਵਾਲ ਹੈ। ਕਿਉਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ jathedar ਬਣੇ ਸੀ ਜਾਂ ਫਿਰ ਗਿਆਨੀ ਰਘਬੀਰ ਸਿੰਘ ਬਣੇ ਸੀ, ਉਹਨਾਂ ਦੇ ਵੱਲੋਂ ਵੀ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਸੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਬਿਆਨ ਦਿੱਤੇ ਜਾਂਦੇ ਸੀ ਕਿ ਸਿੱਖ ਸ਼ਕਤੀ ਹੈ ਜਿਹੜੀ ਇੱਕ ਮੰਚ ਦੇ ਉੱਤੇ ਇਕੱਠੀ ਹੋਣੀ ਚਾਹੀਦੀ ਹੈ। ਕਿਉਂਕਿ ਅੱਜ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਜਿਹੜੀ ਪਾਰਟੀਆਂ ਨੂੰ ਲੈ ਕੇ ਅੱਜ ਸਿਆਸੀ ਤੌਰ ਦੇ ਉੱਤੇ akali dal ਦਾ ਖਾਤਮਾ ਹੋ ਚੁੱਕਿਆ ਜਾਂ ਫਿਰ ਕਹਿ ਲਈਏ ਹਾਸ਼ੀਏ ਦੇ ਉੱਤੇ ਜਾ ਚੁੱਕੀ ਹੈ। ਵਿਰੋਧੀ ਇਹ ਗੱਲ ਕਹਿੰਦੇ ਨੇ, ਕਹਿੰਦੇ 1920 ਦੇ ਵਿੱਚ akali dal ਸ਼ੁਰੂ ਹੋਇਆ ਸੀ ਤੇ 2022 ਦੇ ਵਿੱਚ akali dal ਖਤਮ ਹੋ ਚੁੱਕਿਆ। ਇਹ ਜਿਹੜੇ ਵਿਅੰਗ ਨੇ ਉਹ ਵਿਰੋਧੀ ਦੇ ਵੱਲੋਂ ਕਸੇ ਜਾਂਦੇ ਨੇ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ jathedar ਸੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ akali dal ਨੂੰ ਜਿਹੜਾ ਆਪਣਾ ਸਿਧਾਂਤ ਸੀ ਉਸ ਵਾਲੇ ਪਾਸੇ ਮੁੜ ਆਉਣਾ ਚਾਹੀਦਾ ਤੇ ਉਸ ਨੂੰ ਪੰਥਕ ਮਸਲਿਆਂ ਦੇ ਉੱਤੇ ਪਿੰਡਾਂ ਦੇ ਵਿੱਚ ਜਾ ਕੇ ਸਿੱਖ ਮਸਲਿਆਂ ਨੂੰ ਲੈ ਕੇ ਜਾਂ ਫਿਰ ਜੋ ਉਸ ਮਸਲੇ ਨੂੰ ਲੈ ਕੇ akali dal ਪਹਿਲਾਂ ਜੋ ਜਾਣਿਆ ਜਾਂਦਾ ਸੀ ਉਸੇ ਰਵੱਈਏ ਦੇ ਵਿੱਚ ਆ ਜਾਣਾ ਚਾਹੀਦਾ। ਉਸਨੇ ਸਮੇਂ-ਸਮੇਂ ਦੇ ਉੱਤੇ ਅਕਾਲੀ ਲੀਡਰਸ਼ਿਪ ਨੂੰ ਇਸ ਮਸਲੇ ਨੂੰ ਲੈ ਕੇ ਤਾੜਨਾ ਵੀ ਕੀਤੀ ਸੀ। ਇਸੇ ਤਰ੍ਹਾਂ ਜਥੇਦਾਰਾਂ ਦੇ ਵੱਲੋਂ ਇਹ ਲਗਾਤਾਰ ਇਹ ਬਿਆਨਬਾਜ਼ੀ ਜ਼ਰੂਰ ਕੀਤੀ ਜਾਂਦੀ ਹੈ ਕਿ ਸਿੱਖ ਸ਼ਕਤੀ ਇਕੱਠੀ ਹੋਵੇ, ਪਰ ਸਵਾਲ ਇੱਥੇ ਪੈਦਾ ਹੁੰਦਾ ਇਕੱਠੀ ਹੋਵੇਗੀ ਕਿਵੇਂ? ਜਿਸ ਤਰ੍ਹਾਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਜੋ ਸੁਣਾਏ ਗਏ ਸੀ ਉਸ ਨੂੰ ਲੈ ਕੇ ਸਿੱਖ ਸ਼ਕਤੀ ਇਕੱਠੀ ਕਰਨ ਦੇ ਲਈ ਜੋ ਕਦਮ ਚੁੱਕੇ ਗਏ ਸੀ, ਦੁਬਾਰੇ ਤੋਂ ਭਰਤੀ ਸ਼ੁਰੂ ਕਰਨ ਗਏ ਸੀ, ਉਸ ਨੂੰ ਲੈ ਕੇ ਵੀ ਸਵਾਲ ਉੱਠ ਗਏ ਸੀ। ਹੁਣ ਕੀ ਦੁਬਾਰਾ ਗਿਆਨੀ ਕੁਲਦੀਪ ਸਿੰਘ gargaj ਕੋਈ ਇਹੋ ਜਿਹਾ ਫੈਸਲਾ ਲੈਣਗੇ ਜਿਸ ਦੇ ਨਾਲ ਇਕਜੁੱਟ ਜਾਂ ਫਿਰ ਇੱਕ ਮੰਚ ਦੇ ਉੱਤੇ ਜਿਹੜੀ ਸਿੱਖ ਸ਼ਕਤੀ ਇਕੱਠੀ ਹੋ ਜਾਵੇਗੀ, ਜਾਂ ਫਿਰ ਸਿਰਫ ਇਹ ਬਿਆਨ ਤੱਕ ਹੀ ਸੀਮਿਤ ਰਹਿ ਜਾਣਗੇ? ਕਿ ਕੁਝ ਹੋਵੇਗਾ ਇਹ ਤਾਂ ਵੈਸੇ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਇਸ ਵਕਤ ਸਿੱਖ ਸ਼ਕਤੀ ਦਾ ਇਕੱਠੇ ਨਾ ਹੋਣਾ ਸਿੱਖ ਸਿਆਸਤ ਦੇ ਲਈ, ਸਿੱਖ ਜਿਹੜੇ ਚਿੰਤਤ ਨੇ ਉਹਨਾਂ ਦੇ ਲਈ ਇੱਕ ਗੰਭੀਰ ਸਮੱਸਿਆ ਜ਼ਰੂਰ ਹੈ, ਕਿਉਂਕਿ ਜੇਕਰ ਇਸੇ ਤਰ੍ਹਾਂ ਜਿਹੜੇ ਸਿੱਖ ਵਿਰੋਧੀ ਸ਼ਕਤੀਆਂ ਨੇ ਇਸੇ ਤਰ੍ਹਾਂ ਜੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਸਿੱਖੀ ਨੂੰ, ਸਿੱਖ ਵੋਟਰਾਂ ਨੂੰ ਇਸ ਤਰ੍ਹਾਂ ਪਾੜ ਦਿੱਤਾ ਗਿਆ ਤਾਂ ਉਹਨਾਂ ਦੇ ਮਨਸੂਬੇ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਫਲ ਹੁੰਦੇ ਦਿਖਾਈ ਜ਼ਰੂਰ ਦੇ ਰਹੇ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਅਕਾਲੀ ਲੀਡਰਸ਼ਿਪ ਸਿੱਖ ਸ਼ਕਤੀ ਇੱਕ ਮੰਚ ਦੇ ਉੱਤੇ ਇਕੱਠੀ ਕਰਨ ਦੇ ਵਿੱਚ ਗਿਆਨੀ ਕੁਲਦੀਪ ਸਿੰਘ gargaj ਕਿੰਨਾ ਕੁ ਆਪਣਾ ਯੋਗਦਾਨ ਪਾਉਣਗੇ, ਜਾਂ ਫਿਰ ਇਹ ਬਿਆਨ ਇੱਕ ਜਾਂ ਫਿਰ ਕਹਿ ਲਈਏ ਨਿਊਜ਼ ਬਿਆਨ ਕਹਿ ਲਈਏ, ਇੱਕ ਸਿਰਫ ਸਟੇਟਮੈਂਟਾਂ ਬਣ ਕੇ ਹੀ ਰਹਿ ਜਾਣਗੀਆਂ, ਅਖਬਾਰਾਂ ਦੇ ਵਿੱਚ ਛਪਣ ਤੱਕ ਹੀ ਸੀਮਿਤ ਰਹਿਣਗੀਆਂ, ਜਾਂ ਫਿਰ ਇਸ ਦੇ ਉੱਤੇ ਜ਼ਮੀਨੀ ਪੱਧਰ ਦੇ ਉੱਤੇ ਕੋਈ ਜਿਹੜਾ ਪ੍ਰੈਕਟੀਕਲ ਤੌਰ ਦੇ ਉੱਤੇ ਵੀ ਕੁਝ ਕਾਰਜ ਕੀਤੇ ਜਾਣਗੇ ਜਾਂ ਫਿਰ ਨਹੀਂ। ਇਹ ਤਾਂ ਵੈਸੇ ਹੁਣ ਆਉਣ ਵਾਲਾ ਵਕਤ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ, ਉਹੀ ਤੈਅ ਕਰੇਗਾ। ਪਰ ਫਿਲਹਾਲ ਸਭ ਦੀਆਂ ਨਜ਼ਰਾਂ ਇਹੀ ਜੁੜੀਆਂ ਹੋਈਆਂ ਨੇ ਕਿ ਜਿਹੜੀ 5 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ ਕਿ ਉਸ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਸੀ, ਕਿ ਉਸ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ ਹੈ, ਕਿ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਇਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਕੁਝ ਅਹਿਮ ਹੋਣ ਵਾਲਾ ਦਿਖਾਈ ਦੇ ਰਿਹਾ ਹੈ। ਤੁਸੀਂ ਵੇਖਦੇ ਰਹੋ puadh TV punjab ਤੇ ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।